ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਅੱਜ ਬਾਈ ਏਜੰਸੀ ਕਰਤੀ ਸੀ ਬੰਦ ਤੇ ਅੱਜ ਆਪਾਂ ਟਰੈਕਟਰ ਸੇਲ ਕਰ ਰਹੇ ਹਾਂ ਜੀ ਸੋਨਾਲਿਕਾ 745 ਬਾਈ, ਵਿੱਚ 275 ਕੱਟਿਆ ਟਰੈਕਟਰ। 275 ਦੇ ਕੇ ਬਾਈ ਇਹਨਾਂ ਨੇ 745 ਟਰੈਕਟਰ ਲਿਆ। ਇਹ ਵੀ ਟਰੈਕਟਰ ਵਧੀਆ ਤਾ। ਤੇ ਲੋ ਜੀ, ਅੱਜ ਨਵੀਂ ਚਾਬੀ ਦੇ ਨਾਲ ਡਿਲੀਵਰੀ ਕਰ ਰਹੇ ਹਾਂ ਆਪਾਂ, ਜਿਹੜੀ ਨਵੀਂ ਬਣਾਈ ਹੈ ਜੀ। ਲੋ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਬਸ ਠੀਕ ਹੈ ਜੀ, ਠੀਕ ਹੈ ਮਾਮਾ ਜੀ।
ਠੀਕ ਹੈ ਪੁੱਤਰ।
ਅੱਜ ਨਵੀਂ ਚਾਬੀ ਦਾ ਕਰਤਾ ਉਦਘਾਟਨ।
ਹੋਰ ਹੋਰ।
ਹੈ ਜੀ?
ਹੋਰ ਹੋਰ।
ਠੀਕ ਹੈ ਜੀ, ਬਸ ਠੀਕ ਹੈ, ਓਕੇ ਹੈ ਜੀ।
ਪੁੱਤ ਨੂੰ ਚਾਅ ਤਾਂ ਕਹਿੰਦਾ ਵੀਡੀਓ ਜ਼ਰੂਰ ਬਣਾਉਣੀ ਹੈ।
ਹਾਂਜੀ ਹਾਂ ਬਾਈ, ਮੁੰਡੇ ਦੀ ਸਪੈਸ਼ਲ ਫਰਮਾਇਸ਼ ਸੀ, ਕਹਿੰਦਾ ਵੀ tractorvideo ਬਣਾ ਕੇ ਲੈ ਕੇ ਜਾਣਾ।
ਬਾਪੂ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਤੁਹਾਨੂੰ ਵੀ ਵਧਾਈ।
ਮਹਾਰਾਜ ਕਿਰਪਾ ਕਰੇ, ਤੁਹਾਨੂੰ ਅਗਲੇ ਸਾਲ ਨਵਾਂ ਟਰੈਕਟਰ ਦਈਏ।
ਹਾਂ,
ਨਵਾਂ ਦੇ ਕਿਰਪਾ ਕਰੇ ਮਹਾਰਾਜ।
ਤੇ ਟਰੈਕਟਰ ਹੁਣ ਜਿੰਨੇ ਦਿੱਤਾ ਉਨੇ ਦੇ ਰੱਖ ਲੈਣਾ ਦੁਬਾਰਾ, ਤੁਹਾਨੂੰ ਫੁੱਲ ਆਫਰ ਹੈ ਜੀ।
ਹਾਂ, ਧੰਨਵਾਦ ਆ ਜੀ। ਪਹਿਲੀ ਪਹਿਲੀ ਪੌੜੀ ਚੜ੍ਹ ਕੇ ਦੂਜੀ ਪੌੜੀ ਤੁਹਾਡੇ ਕੋਲ ਆ ਜਾਣਾ।
ਹਾਂ,
ਹਾਂਜੀ,
ਹਾਂ ਜੀ,
ਬਾਪੂ ਇਹਦਾ ਬਾਪੂ ਉਦਣ ਆਇਆ ਦਾ ਪਰਸੋਂ ਚੌਥੇ, ਤੇ ਬਾਪੂ ਰੇਟ ਪੁੱਛ ਗਿਆ ਸਾਰੇ ਟਰੈਕਟਰਾਂ ਦਾ।
ਜਾਣੀ ਕਿ ਇੱਕ ਸਾਲ ਲਓਗੇ ਆਏ ਤੇ। ਹਾਂ
ਫਿਰ ਮੈਂ ਸੋਚਿਆ, ਮੈਂ ਕਿਹਾ ਬਾਪੂ ਸਵਾਦ ਲੈਂਦਾ। ਫਿਰ ਘੰਟੇ ਕੁ ਬਾਅਦ ਜਦ ਬਾਪੂ ਨੂੰ ਜਾ ਕੇ ਦੱਸਿਆ ਹੋਣਾ ਘਰਾਂ ਵੀ ਟਰੈਕਟਰ ਆ ਵੀ ਐਂ ਤੇ ਐਂ ਗੱਲਬਾਤ।
ਹੂੰ ਹਾਂ ਹਾਂ ਹਾਂ,
ਫਿਰ ਬਾਈ ਨਹੀਂ ਆਏ ਨਾਲ ਹੋ ਗਏ ਸ਼ਾਮ ਜੇ ਨੂੰ।
ਸਹੀ ਗੱਲ ਹੈ।
ਉਦਣ ਵੀ ਆਪਾਂ ਏਜੰਸੀ ਬੰਦੇ ਕਰਤੀ ਤੀ, ਹਨਾ ਜੀ?
ਮੈਂ ਬਾਪੂ ਜੀ ਘਰਾਂ ਵੀ ਜਾ ਕੇ ਆਇਆ ਬਾਈ ਕੋਲ,
ਠੀਕ ਹੈ ਜੀ, ਠੀਕ ਆ,
ਹਾਂ, ਮੈਂ ਕਿਹਾ
ਹੋ ਗਏ ਮੈਂ ਨਾ 2 ਕੁ ਮਹੀਨੇ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਹਾਂ, ਬਾਈ ਕੋਲ ਚਾਹ ਚੂਹ ਪੀ ਕੇ ਬਿਸਕੁਟ ਵੀ ਖਾਧੇ ਆ, ਫੈਮਿਲੀ ਵਧੀਆ।
ਅੱਛਾ ਜੀ, ਅੱਛਾ, ਠੀਕ ਆ।
ਹਾਂ ਹਾਂ, ਮੈਂ ਬਾਪੂ ਨੂੰ ਦੇਖੀ ਜਾਣਾ ਵੀ ਬਾਪੂ ਜੀ।
ਇਹ ਥੋੜਾ ਜੱਗੂ, ਇਹ ਜੱਗੂ ਨੂੰ ਥੋੜਾ ਪਤਾ, ਜੱਗੂ ਨੂੰ ਪਤਾ ਨਹੀਂ ਤਾਂ ਜੀ
ਮੈਂ ਇਹਨਾਂ ਦੇ ਟਾਇਰ ਲੈ ਕੇ ਗਿਆ ਤਾ ਜੀ।
ਅੱਛਾ
ਜਿਹੜਾ ਜੱਗੂ ਦਾ ਪਰਿਵਾਰ ਮੇਰੇ ਬੜਾ ਨੇੜੇ ਆ ਉਹ।
ਅੱਛਾ ਅੱਛਾ,
ਹਾਂ, ਉਹ ਮੇਹਰ ਸਿੰਘ ਮਾਲਾ ਆਪਣਾ ਬਹੁਤ ਮਿੱਤਰ ਹੈ ਚੰਗਾ ਉਹ।
ਹਾਂਜੀ ਹਾਂਜੀ,
ਤੇ ਉਹ ਕਹਿੰਦਾ ਵੀ ਗੱਲੇ ਕੋਈ ਨਹੀਂ, ਜੋ ਮੈਂ ਕਹਿ ਦਿੱਤਾ ਉਹ ਜੱਗੂ ਕਰੂਗਾ।
ਹੂੰ,
ਬਹੁਤ ਵੀਰ ਦਾ ਧੰਨਵਾਦ ਆ ਸਾਡੇ ਜੱਗੂ ਬਾਈ ਦਾ, ਸਭ ਤੁਹਾਡੀ ਸਾਰੀ ਟੀਮ ਦਾ ਬਹੁਤ ਧੰਨਵਾਦ ਆ।
ਠੀਕ ਹੈ ਜੀ। ਹਾਂ ਨਾ, ਠੀਕ ਹੈ।
ਭਾਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਬਾਈ।
ਕਿਰਪਾ ਕਰੇ ਮਹਾਰਾਜ, ਲੈਣਾ ਕਰੇ ਤਾਂ
ਬਾਈ ਇਹਨਾਂ ਦਾ ਪਿੰਡ ਹੈਗਾ ਜੀ ਮਾਜਰੀ ਜੱਟਾਂ,
ਹਾਂ ਜੀ ਹਾਂ।
ਮਾਜਰੀ ਜੱਟਾਂ ਰੋਪੜ ਦੇ ਨੇੜੇ ਹੀ ਆ।
ਬਿਲਕੁਲ ਰੋਪੜ ਦੇ ਬਾਈ ਨਾਲੇ ਆ 2 ਕਿਲੋਮੀਟਰ ਤੇ। ਤੇ ਬਾਈ ਨੇ ਕਹਿੰਦਾ ਸਾਡੀ ਖੇਤੀ ਥੋੜ੍ਹੀ ਹੈ ਵੀ ਇੰਨੇ ਸਾਨੂੰ ਪੁਰਾਣਾ ਦੇ ਦਿਓ ਵੀ ਸਾਲ 2 ਸਾਲ ਜੋਗੇ ਹੋ ਜਾਈਏ।
ਹੂੰ, ਨਹੀਂ, ਆਪਣੇ ਹਿਸਾਬ ਨਾਲ ਚੱਲਦੇ, ਵਧੀਆ ਗੱਲ ਹੈ, ਟੈਨਸ਼ਨ ਨਹੀਂ ਲੈਣੀ
ਹਾਂਜੀ।
ਨਹੀਂ, ਅਸੀਂ ਵਾਹ ਕੇ ਵੀ ਦੇਖਿਆ, ਟੈਸਟ ਕਰਕੇ ਸਾਡਾ ਮਨ ਖੜ ਗਿਆ।
ਕਦੇ।
ਤੇ ਟਰੈਕਟਰ ਦੂਆ ਵੀ ਬਾਈ ਵਿੱਚ ਆਇਆ ਆਪਣੇ ਕੋਲ, ਤੇ ਉਹਦਾ ਬਾਈ ਕਿਆ ਹਿਸਾਬ ਕਿਤਾਬ ਆ ਜੀ?
ਉਹਦਾ ਹੀਰਾ ਟਰੈਕਟਰ ਆ, ਜੇ ਕੋਈ ਲੈ ਜਾਵੇ ਵੀ ਅਸੀਂ ਸਾਡੇ ਖੇਤਰ ਨੂੰ ਪ੍ਰੋਬਲਮ ਥੋੜੀ ਚੜਾਈ ਪੈਣ ਲੱਗ ਗਈ, ਉਹਦੇ ਕਰਕੇ ਅਸੀਂ ਚਲ ਬਦਲਿਆ ਹੁਣ ਥੋੜਾ ਭਾਰਾ ਇਹ,
ਅੱਛਾ ਜੀ, ਹਾਂ, ਠੀਕ ਆ ਜੀ।
ਮੇਰਾ ਹੀ ਸੋਨਾ,
ਪਰ ਜੇ ਉਹ ਲੈ ਜਾਵੇ ਕੋਈ ਯਾਦ ਕਰੂਗਾ।
ਅੱਛਾ ਜੀ,
ਹਾਂ, ਮੈਨੂੰ ਬੁਲਾ ਲਵੇ,
ਮੇਰਾ ਸੋਨਾ ਮੇਰਾ।
ਅੱਛਾ ਜੀ।
ਉਹਨੂੰ ਖੇਤ ਮਾ ਚਲਾ ਕੇ ਉਹ ਖੁਸ਼ ਹੋਊਗਾ ਚਲਾ ਕੇ।
ਦੇਖ ਲਓ ਮਾਮਾ ਜੀ, ਆਪਣਾ ਟਰੈਕਟਰ ਜ਼ਿਮੀਂਦਾਰ ਨੂੰ ਕਿੰਨਾ ਵਧੀਆ ਲੱਗਦਾ, ਬਾਪੂ ਸਿਉਣਾ ਹੀ ਦੱਸਦਾ ਉਹਨੂੰ।
ਸਹੀ ਗੱਲ ਹੈ, ਬਿਲਕੁਲ
ਸੋਨਾ ਜੀ ਸੋਨਾ।
ਹੈਂ ਜੀ।
ਹਾਂ, ਸੋਨਾ ਜੀ ਬਹੁਤਾ ਹੀ ਮੈਂ ਤਾਂ ਜ਼ਿਆਦਾ
ਸਹੀ।
ਚਲੋ ਚਲੋ, ਹੁਣ ਤੱਕ ਉਹਦੇ ਨਾਲ ਹੀ ਕੰਮ ਸਾਰਿਆ।
ਬਹੁਤ ਕੰਮ ਸਾਰੇ ਬਹੁਤ ਰੁਜ਼ਗਾਰ ਦਿੱਤਾ ਉਹਨੂੰ, ਕਦੇ
ਬਹੁਤ
ਠੀਕ ਆ, ਠੀਕ ਆ ਜੀ।
ਧੋਖਾ ਨਹੀਂ ਦਿੱਤਾ।
ਅੱਛਾ ਜੀ,
ਅੱਧੀ ਰਾਤ ਸਲਫ ਮਾਰ ਲਓ, ਕਦੇ ਮਾਰੋ, ਕਦੇ ਬਚਾਨ ਧੱਕਾ ਨਹੀਂ ਲਵਾਇਆ।
ਅੱਛਾ ਜੀ, ਠੀਕ ਆ, ਠੀਕ ਆ ਜੀ,
ਬਹੁਤ ਵਧੀਆ ਟਰੈਕਟਰ ਆ। ਹਾਂ, ਕਿਸੇ ਪੱਖੋਂ ਕੋਈ ਕੱਚਾ ਨਹੀਂ, ਕੋਈ ਲਿਫਟ ਪੱਖੋਂ, ਕੋਈ ਟਾਇਰਾਂ ਪੱਖੋਂ, ਕੋਈ ਇੰਜਣ ਪੱਖੋਂ। ਅਸੀਂ ਤਾਂ ਕਹਿੰਦੇ ਜੇ ਕੋਈ ਮੇਰਾ ਵੀਰ ਵੀਡੀਓ ਦੇਖਦਾ ਹੋਵੇ, ਉਹ ਲੈ ਜਾਵੇ, ਮੌਜਾਂ ਹੀ ਮੌਜਾਂ ਕਰੂਗਾ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ ਗੱਲ, ਠੀਕ ਆ,
ਛੋਟੇ ਜ਼ਿਮੀਂਦਾਰ ਵਾਸਤੇ ਬਹੁਤ ਵਧੀਆ।
ਬਹੁਤ ਫਿੱਟ।
ਠੀਕ ਆ ਜੀ। ਚਲੋ,
ਬਾਪੂ ਜੀ ਟਰੈਕਟਰ ਪੂਰਾ ਚਲਾਉਂਦੇ ਆ।
ਹਾਂ ਹਾਂ,
ਮੈਂ ਹੀ ਚਲਾਉਂਦਾ ਤਾ ਜੀ ਇਹਨੂੰ।
ਇਹ ਵੀ ਇਹਨਾਂ ਨੇ ਚਲਾਉਣਾ ਹੈ।
ਉਧਰ ਅਸੀਂ ਘਰੇ ਗਏ, ਬਾਪੂ ਜੀ ਨੂੰ ਮਿਲੇ, ਬਾਪੂ ਜੀ ਰੇੜੇ ਤੇ ਕੱਖ ਲੈ ਕੇ ਆਏ।
ਅੱਛਾ,
ਬਾਪੂ ਜੀ ਨੇ ਫੇਰ ਆ ਗਏ ਚੌਥੇ ਪੰਜਵੇਂ ਵਜੇ।
ਹਾਂ
ਮੇਰੇ ਦਿਮਾਗ 'ਚ ਨਾ ਬਾਪੂ ਜੀ ਨੂੰ ਮੈਂ ਦੇਖਿਆ ਤਾਂ ਹੈ ਵੀ ਦੇਖਿਆ ਕਿੱਥੇ, ਕਿਉਂ ਕਾਲਾ ਵੀਰ ਵੀ ਤਾਂ।
ਹਾਂ, ਠੀਕ ਆ,
ਮੈਂ ਕਾਲੇ ਵੀਰ, ਮੈਂ ਕਿਹਾ ਬਾਪੂ ਜੀ ਨੂੰ ਮੈਂ ਦੇਖਿਆ।
ਠੀਕ ਆ,
ਕਾਲਾ ਵੀਰ ਕਹਿੰਦਾ ਦੇਖਿਆ ਕਿੱਥੇ ਦੇਖਿਆ? ਮੈਂ ਕਿਹਾ ਯਾਰ ਯਾਦ ਫਿਰ
ਹਾਂਜੀ,
ਹਾਂ, ਉਹਦੇ ਕਰਾਂਗੇ
ਲੱਗੇ 2 ਕੁ ਮਿੰਟ ਮੈਮਰੀ ਖੁੱਲਣ ਨੂੰ।
ਠੀਕ ਆ,
ਹਾਂ, ਫਿਰ ਬਾਪੂ ਜੀ ਰੇੜੇ ਤੇ ਕੱਖ ਲੈ ਕੇ ਆਏ ਤੇ ਯਾਦ ਹੈ ਮੇਰੇ।
ਠੀਕ ਆ, ਠੀਕ ਆ, ਠੀਕ ਆ ਜੀ।
ਬਾਪੂ ਜੀ ਦਾ ਸੁਭਾਅ ਬੜਾ ਵਧੀਆ। ਬਾਪੂ ਜੀ ਕਹਿੰਦਾ ਸੱਤੇ ਮੈਂ ਟਾਇਰ ਲੈ ਗਿਆ ਤਾਂ।
ਹਾਂ,
ਰੇੜੇ ਨੂੰ ਪਾਉਣਾ ਦਾ।
ਆਹੋ, ਟਾਇਰ ਲੈ ਗਿਆ ਤਾ ਬਾਪੂ ਇੱਕ ਵਾਰ ਸਿੰਘ ਵਾਲਾ।
ਹਾਂ, ਬਾਪੂ ਕਹਿੰਦਾ ਵੀ ਪੈਸੇ ਸੀਗੇ ਵੀ ਲੈ ਜਾਓ ਇਸ ਤਰ੍ਹਾਂ ਹੀ।
ਹਾਂ ਹਾਂ, ਉਹ ਵੀ ਬਾਪੂ ਸੌਦਾ ਕਰਕੇ ਲੈ ਗਿਆ ਪੂਰਾ।
ਬਾਪੂ ਕਹਿੰਦਾ ਇਸ ਤਰ੍ਹਾਂ ਨਹੀਂ ਜਾਣਾ ਹੈ, ਵੀ ਕੁਛ ਨਾ ਕੁਛ ਤਾਂ ਦੇਣਾ ਹੈ। ਨਹੀਂ ਨਹੀਂ,
ਨਹੀਂ।
ਹਾਂ,
ਖੁਸ਼ੀ ਦੇ ਦੇ ਗਿਆ।
ਉਹਦਾ ਐਂ ਦੇਖੋ,
ਉਹ ਸੱਚ ਆਪਾਂ ਐਂ ਕਹਿੰਦੇ ਉਹ ਟਾਇਰ ਥੋੜਾ, ਉਹ ਟਾਇਰ ਮਤਲਬ ਕਿ ਘਸਿਆ ਬਾਈ ਤਾਂ।
ਬਾਪੂ ਨੇ ਆਪਾਂ 100 ਰੁਪਏ ਦੇ ਕੇ ਵੀ ਖਾਣੇ ਪੀਣੇ ਜੋਗਾ ਰੱਖ ਲਓ, ਮੈਂ ਜਮਾ ਫ੍ਰੀ ਨਹੀਂ ਜਾਣਾ।
ਹਾਂ, ਕਾ ਸਾਹਿਬ।
ਹਾਂ, ਉਹ ਆਪਾਂ ਕਹਿੰਦੇ ਵੀ ਬਾਪੂ ਐਂ ਲੈ ਜਾ,
ਹਾਂ, ਏਦਾਂ ਹੋਇਆ।
ਹਾਂ,
ਹਾਂ ਵੀ ਕੋਈ ਗੱਲ ਨਹੀਂ ਜਾ।
ਹਨਾ, ਵੀ ਆਪਾਂ ਵੀ ਦੇਣੇ ਹੀ ਕੁਆੜੀਏ ਚ।
ਹਾਂ ਹਾਂ ਹਾਂ, ਆਪਣਾ ਚ ਪਿਆ ਹੀ ਆ ਉਹਦੇ।
ਠੀਕ ਆ, ਠੀਕ ਆ, ਠੀਕ ਆ।
ਆਪਣਾ ਚੱਲਦਾ ਬੜਾ ਵਧੀਆ ਟਾਇਰ ਹੈ,
ਅੱਛਾ,
ਟਾਇਰ
ਹਾਂ, ਚੱਲਦਾ
ਰੇੜੇ ਤੇ ਕਿੱਥੇ ਜਾਂਦਾ
ਉਹ ਚੱਲਦਾ ਹੈ ਨਾ, ਚੱਲਦਾ ਹੀ
ਚੱਲਦਾ ਚੱਲਦਾ ਯਾਰ।
ਆਹੋ, ਰੇੜੇ ਨੂੰ ਚੱਲੀ ਜਾਂਦਾ।
3 ਸਾਲ ਹੋ ਗਏ।
ਉਹ ਸੁਭਾਅ ਹੁੰਦਾ ਆਪਣਾ ਆਪਣਾ।
ਠੀਕ ਆ, ਠੀਕ ਆ ਜੀ, ਬਿਲਕੁਲ ਜੀ, ਬਿਲਕੁਲ। ਚਲੋ ਠੀਕ ਹੈ ਜੀ, ਮੁਬਾਰਕਾਂ ਤੁਹਾਨੂੰ।
ਬਾਤ ਤੁਹਾਨੂੰ
ਠੀਕ ਹੈ ਭਾਈ, ਬਹੁਤ ਬਹੁਤ ਮੁਬਾਰਕਾਂ ਟਰੈਕਟਰ ਤੁਹਾਨੂੰ ਬਹੁਤ ਬਹੁਤ।
ਠੀਕ ਆ ਜੀ, ਤੈਨੂੰ ਵੀ ਆੜੀ ਬਾਈ ਬਹੁਤ ਬਹੁਤ। ਠੀਕ ਆ ਜੀ। ਤੇ ਭਾਈ ਆਹ ਟਰੈਕਟਰ ਦਿੱਤਾ ਜੀ ਸੋਨਾਲਿਕਾ 745 ਇਹਨਾਂ ਨੂੰ। ਠੀਕ ਆ ਜੀ। ਤੇ ਬਸ ਥੋੜ੍ਹੀ ਜਿਹੀ ਇਹਨਾਂ ਨੂੰ ਐਂ ਦਾ ਵੀ ਚਲੋ ਟਰੈਕਟਰ ਥੋੜ੍ਹਾ ਜਿਹਾ ਬੜਾ ਹੋ ਜਾਵੇ, ਰੋਟਾ ਰਾਟਾਵੀਟਰ ਚਲਾਉਣੇ ਜੋਗਾ। ਤੇ ਬਾਕੀ ਟਰੈਕਟਰ ਚਲੋ ਵਧੀਆ। ਤੇ ਬਾਪੂ ਨੇ ਇੱਕ ਸ਼ਰਤ ਰੱਖੀ ਦੀ ਭਾਈ, ਸੌਦਾ ਕਰਕੇ ਤੇ ਇਹ ਕਹਿੰਦੇ ਅਸੀਂ ਟਰੈਕਟਰ ਖੇਤ 'ਚ ਵਾਹ ਕੇ ਦੇਖਣਾ ਚਲਾ ਕੇ। ਬਾਪੂ ਐਂ ਰੱਖੀ ਦੀ ਸ਼ਰਤ ਰੱਖੀ ਦੀ।
ਇੱਥੇ ਰੱਖੀ। ਹਾਂ, ਇੱਕ ਦਾ
ਫੇਰ ਭਾਈ ਚਲੋ ਫੇਰ ਇਹਨੂੰ ਕਿਹਾ ਵੀ ਭਾਈ ਦੇ ਦਿਓ ਚਲਾਉਣਾ, ਤੇ ਇਹ ਚਲਾ ਕੇ ਦੇਖ ਕੇ ਫੇਰ ਅੱਧਾ ਘੰਟਾ ਪਾਸ ਕਰਿਆ ਟਰੈਕਟਰ, ਓਕੇ ਰਿਹਾ।
ਹਾਂ ਤਾਂ ਓਕੇ।
ਠੀਕ ਆ ਬਾਪੂ, ਅਸੀਂ ਨਹੀਂ ਪਾਸ ਕਰਾਉਂਦੇ ਨਹੀਂ ਕਿਸੇ ਨੂੰ, ਇੱਕ ਤੁਹਾਡੇ ਕਰਕੇ ਕਰਾਇਆ।
ਨਹੀਂ ਨਹੀਂ।
ਤੇ ਲੋ ਜੀ ਬਾਈ ਟਰੈਕਟਰ ਕਰਤਾ ਜੀ ਅਲਵਿਦਾ 745। ਤੇ ਬਾਕੀ ਬਾਪੂ ਨਾਲ ਰੋਟਾ ਰਾਟਾਵੀਟਰ ਵੀ ਲੈ ਲਾ ਕੋਈ,
ਹਾਂ, ਦਵਾ ਦੀ।
ਹੈਂ, ਰੋਟਾਵੇਟਰ ਵੀ ਲੈ ਲਾ ਕੋਈ, 7 ਫੁੱਟਾ ਲੈ ਲਾ ਇਹਨੇ ਵਧੀਆ।
ਰੱਖੀ ਨਿਗਾਹ। ਹਾਂ, ਰੱਖੀ ਨਿਗਾਹ। 7 ਫੁੱਟ ਪਿੱਛਾ ਲੇਤਾ ਤਾਂ ਮੈਂ ਤਾਂ ਮੁੱਕਰ ਗਿਆ ਹੈ, ਕਹਿੰਦਾ ਛੋਟਾ ਟਰੈਕਟਰ ਖਿੱਚਣਾ ਨਹੀਂ ਨਾ।
ਅੱਛਾ ਅੱਛਾ, ਆਹੋ 275 ਥੋੜਾ ਛੋਟਾ ਰਹਿ ਜਾਂਦਾ, ਇਹਨੇ ਖਿੱਚੀ ਜਾਣਾ, ਹਨਾ ਜੀ।
ਮੈਂ ਲੇਤਾ ਦਾ ਰੋਟਾਵੇਟਰ। ਹਾਂ, ਛੋਟਾ ਤਾਂ ਇਹਨਾਂ
ਠੀਕ ਆ, ਠੀਕ ਆ। ਉਹ ਦੂਆ ਟਰੈਕਟਰ ਹੁਣ ਕਿੰਨੇ ਕੁ ਦਾ ਵੇਚੀ ਤੁਹਾਡੇ ਵਾਲਾ?
ਜਿੰਨਾ ਮਰਜ਼ੀ ਵੇਚ ਦੋ ਜੀ, ਓਕੇ ਹੈ, ਰਿਪੋਰਟ ਨਹੀਂ ਕੋਈ ਆਊਗੀ।
ਅੱਛਾ, ਓਕੇ ਆ। ਅੱਛਾ
ਜਿਹੜਾ ਬਾਹੂਗਾ ਖੁਸ਼ ਕਰੂਗਾ।
ਅੱਛਾ, ਯਾਨੀ ਕਿ ਬਾਪੂ ਹਾਂ ਠੀਕ ਆ।
ਮੈਂ ਤਾਂ ਇਹਨੂੰ ਕਿਹਾ ਤਾਂ, ਮੈਂ ਕਿਹਾ ਦੋ ਹੀ ਰੱਖ ਲੈ, ਇਹ ਥੋੜਾ ਜਿਹਾ ਤਿਲ ਗਿਆ।
ਨਹੀਂ ਫਿਰ ਬਾਈ ਕਹਿੰਦਾ ਵੀ ਐਡੀ ਖੇਤੀ ਨਹੀਂ ਹੈਗੀ ਵੀ ਕਿਆ ਕਰਨਾ, ਹਨਾ।
ਹਾਂ, ਇਹਦੀ ਖੇਤੀ ਦੀ
ਠੀਕ ਆ ਜੀ। ਨਾ ਨਾ ਠੀਕ ਆ ਜੀ, ਠੀਕ ਆ, ਠੀਕ ਆ ਜੀ।
ਵਾਹੁੰਦਾ ਮੈਂ ਹੀ ਆ ਜ਼ਿਆਦਾ।
ਚਲੋ ਬਾਕੀ ਬਾਈ ਅੱਜ ਇਹਨਾਂ ਨੇ ਸਰਵਿਸ ਕਿਆ ਇੱਕ ਦੋ ਹੋਰ ਮਾੜਾ ਮੋਟਾ ਜਿਹੜਾ ਕੰਮ ਤਾਂ ਮੇਰੇ ਹਿਸਾਬ ਨਾਲ 8, 9, 10 ਹਜ਼ਾਰ ਰੁਪਇਆ ਲਾ ਤਾ ਟਰੈਕਟਰ ਤੇ, ਹਨਾ ਜੀ।
ਮੈਂ ਤਾਂ ਉਹਦੇ ਕੋਲ ਓਕੇ ਕਰਾਤਾ ਜੀ, ਓਕੇ ਐ ਬਿਲਕੁਲ। ਮਾੜਾ ਮੋਟਾ ਕੰਪਲੀਟ ਜਿਹੜੀ ਹੈਗੀ ਚੱਕ ਤੇ।
ਠੀਕ ਆ, ਠੀਕ ਆ। ਤੇ ਲੋ ਜੀ ਮਿੱਤਰੋ, ਆਹ ਟਰੈਕਟਰ ਹੈ ਜੀ ਬਾਈ ਨਾਲ ਦਾ। ਕੱਲ੍ਹ ਥੋੜ੍ਹਾ ਜਿਹਾ ਹੋ ਗਿਆ ਸੀਗਾ ਹਨੇਰਾ, ਤਾਂ ਕਰਕੇ ਵੀਡੀਓ ਫਿਰ ਆਪਣੇ ਚੰਗੀ ਤਰ੍ਹਾਂ ਪਾਈ ਨਹੀਂ ਹੈਗੀ। ਆਹ ਟਰੈਕਟਰ ਆ ਬਾਈ ਇਹਨਾਂ ਦਾ 92 ਜਾਂ 93 ਮਾਡਲ ਆਈ ਟਰੈਕਟਰ ਇਹ, 275। ਟਾਇਰ ਹੈਗੇ ਤਕਰੀਬਨ ਚਾਰੇ ਬਾਈ 70 ਪੈਸੇ, 70 75 ਪੈਸੇ ਟਾਇਰ ਆ। ਠੀਕ ਹੈ ਜੀ, ਸੈਲਫ ਸਟਾਰਟ ਆ ਟਰੈਕਟਰ। ਤੇ ਉੱਦਾਂ ਟਰੈਕਟਰ ਮਗਰਾੜਾਂ ਦਾ, ਬਾਡੀ ਲਾਈਨ ਦਾ ਬਹੁਤ ਵਧੀਆ ਬਾਈ, ਕਰ ਲਓ ਜੀ ਚੈੱਕ। ਠੀਕ ਹੈ ਜੀ। ਲੋ ਜੀ, ਬਾਕੀ ਬਾਈ ਉੱਦਾਂ ਸਾਈਡਾਂ ਰੰਗ ਵਧੀਆ, ਉੱਪਰ ਤੇ ਥੋੜ੍ਹਾ ਥੋੜ੍ਹਾ ਰੰਗ ਚਿੱਟਾ ਹੋਇਆ ਵਾ ਟਰੈਕਟਰ ਦਾ। ਠੀਕ ਹੈ ਜੀ, ਦੇਖ ਲਓ ਕੰਡੀਸ਼ਨ। ਲੋ ਜੀ, ਇਧਰੋਂ ਵੀ ਚੈੱਕ ਕਰ ਲਓ। ਬਾਕੀ ਆਪਾਂ ਤੁਹਾਨੂੰ ਸਟਾਰਟ ਕਰਕੇ ਵੀ ਚੈੱਕ ਕਰਾ ਦਿੰਦੇ ਹਾਂ। ਪ੍ਰੈਸ਼ਰ ਪ੍ਰੂਸ਼ਰ ਟਰੈਕਟਰ ਦਾ ਪੂਰਾ ਵਧੀਆ ਪਿਆ ਐਨ, ਸੀਟ ਸੂਟ ਨਵੀਂ ਪਈ ਹੋਈ ਐ ਐਨ ਬਾਈ।
ਲੋ ਜੀ, ਆਵਾਜ਼ ਸੁਣੋ ਟਰੈਕਟਰ ਦੀ, ਜਮਾਂ ਹੀ ਸਾਇਲੈਂਟ ਜੀ ਆਵਾਜ਼ ਆ। ਐਲ ਪ੍ਰੈਸ਼ਰ ਪੂਰਾ ਪਿਆ ਐਨ, ਬੈਟਰੀ ਬੂਟਰੀ ਓਕੇ ਆ। ਠੀਕ ਆ ਜੀ। ਤੇ ਰੋਪੜ ਦਾ ਨੰਬਰ ਆ ਬਾਈ, ਸਭ ਤੋਂ ਬੜੀ ਗੱਲ ਰੋਪੜ ਦਾ ਨੰਬਰ ਆ। ਟਰੈਕਟਰ ਇਹ ਬਾਈ ਨਾਲ ਦੇ ਨਾਮ ਆ। ਠੀਕ ਹੈ ਜੀ, ਬਾਈ ਨਾਲ ਦੇ ਨਾਮ ਹੋਇਆ ਵਾ ਟਰੈਕਟਰ ਇਹ, ਰੋਪੜ ਦਾ ਨੰਬਰ ਹੈ। ਮਾਜਰੀ ਜੱਟਾਂ ਇਹਨਾਂ ਦਾ ਪਿੰਡ ਆ, ਉਹਨਾਂ ਦੇ ਨਾਮ ਹੋਇਆ ਵਾ। ਬਾਕੀ ਜੋ ਟਰੈਕਟਰ 'ਚ ਗੱਲਬਾਤ ਉਹਨਾਂ ਨੇ ਆਪੇ ਦੱਸਤੀ ਬਾਈ। ਠੀਕ ਹੈ ਜੀ, ਜਿਹੜਾ ਜ਼ਿਮੀਂਦਾਰ ਆ ਬਾਈ, ਕੋਈ ਵੀ ਅਸੀਂ ਉੱਦਾਂ ਵੀ ਵਿੱਚ ਟਰੈਕਟਰ ਕੱਟਦੇ ਆ, ਹਰੇਕ ਬੰਦਾ ਕਹਿੰਦਾ ਵੀ ਮੇਰੇ ਟਰੈਕਟਰ ਵਰਗਾ ਵੀ ਕੋਈ ਟਰੈਕਟਰ ਹੈ ਨਹੀਂ। ਚਲੋ ਉਹਦਾ ਹੁਣ ਗਾਹਾਂ ਜਿਹੜਾ ਲੈ ਕੇ ਜਾਂਦਾ, ਅਸਲ ਆਈ ਜਿਹੜੀ ਗੱਲਬਾਤ ਆ ਉਹੀ ਦੱਸਦਾ ਬਾਈ ਟਰੈਕਟਰ ਬਾਰੇ। ਠੀਕ ਹੈ ਜੀ। ਤੇ ਬਾਕੀ ਜਿਹਨੇ ਵੀ ਲੈਣਾ ਹੋਇਆ ਬਾਈ, ਘੱਟ ਰੇਟ ਵਾਲਾ ਟਰੈਕਟਰ ਹੈ, ਟਰੈਕਟਰ ਤੇ ਪੈਸਾ ਕੋਈ ਨਹੀਂ ਲੱਗਣਾ ਹੈਗਾ। ਠੀਕ ਹੈ ਜੀ। ਤੇ ਪੈਸਾ ਇਹਦੇ ਕੋਈ ਨਹੀਂ ਲੱਗਣਾ, ਬਸ ਜਾ ਕੇ ਇਹਨੂੰ ਸਿੱਧਾ ਕੰਮੇ ਲੈਣਾ ਇਹਦੇ ਟਰੈਕਟਰ ਤੇ। ਠੀਕ ਹੈ ਜੀ। ਮੁੱਲ ਜਿਹੜਾ ਹੈਗਾ ਇਹਦਾ, ਉਹਦਾ ਕਰਦੇ ਹਾਂ ਆਪਾਂ 1,25,000। ਬਾਕੀ ਮੌਕੇ ਤੇ ਬਾਈ ਜਿੰਨਾ ਵੀ ਹੋਇਆ ਵੱਧ ਤੋਂ ਵੱਧ ਮਾਣ ਤਾਣ ਕਰ ਦਾਂਗੇ ਟਰੈਕਟਰ ਚੋਂ, ਕਿਉਂਕਿ ਕੋਈ ਕਮੀ ਨਹੀਂ ਹੈਗੀ ਬਈ। ਦੇਖੋ ਛਤਰੀ ਵੀ ਜਮਾਂ ਨਵੀਂ ਲੱਗੀ ਵੀ, ਚੈੱਕ ਕਰੋ। ਠੀਕ ਹੈ ਜੀ। ਟਾਇਰ ਟੂਰ ਵੀ ਓਕੇ ਆ, ਬੈਟਰੀ ਓਕੇ ਆ, ਇੰਜਣ ਗੇਅਰ ਦਾ ਓਕੇ ਆ। ਸਭ ਤੋਂ ਬੜੀ ਗੱਲ ਕਿਤੋਂ ਕੋਈ ਲੀਕੇਜ ਨਹੀਂ ਹੈਗੀ ਟਰੈਕਟਰ ਨੂੰ। ਬਾਕੀ ਟਰੈਕਟਰ ਹੋਰ ਵੀ ਖੜੇ ਨੇ ਪੁਰਾਣੇ ਸਾਰੇ ਹੀ ਸਟਾਕ ਦੇ ਵਿੱਚ, ਤੇ ਕਿਸੇ ਨੇ ਹੋਰ ਟਰੈਕਟਰ ਲੈਣਾ ਹੋਇਆ ਉਹ ਵੀ ਦੇਖ ਲਿਓ ਜੀ। ਬਾਕੀ ਅੱਜ ਫੇਰ ਹੋ ਗਿਆ ਟਾਈਮ ਅੰਦਰ ਲਾਉਣ ਦਾ ਟਰੈਕਟਰ। ਜੋਤ ਹੁਣ ਆਉਂਦਾ ਨਹੀਂ ਹੈਗਾ ਬਾਈ, ਆਉਂਦਾ ਪਤਾ ਨਹੀਂ ਕਾਹਤੇ ਨਹੀਂ ਹੈਗਾ। ਮੈਨੂੰ 2-3 ਦੇ ਫੋਨ ਵਾਲੇ ਬਾਈ ਜੋਤ ਨਹੀਂ ਆਉਂਦਾ ਹੁਣ। ਤੇ ਜੋਤ ਥੋੜ੍ਹਾ ਬਹੁਤਾ ਹੁਣ ਕਹਿੰਦਾ ਵੀ ਮੈਂ ਹੋਰ ਕੰਮਕਾਰ ਕਰਨਾ, ਵਿੱਚੇ ਖਾਸੇ ਪਾਸੇ ਮਨ ਆ ਬਾਈ ਉਹਦਾ। ਬਾਕੀ ਫਿਰ ਮਾਮਾ ਕਹਿੰਦਾ ਚਲੋ ਜਿੱਦਾਂ ਉਹਦੀ ਖੁਸ਼ੀ ਆ। ਠੀਕ ਹੈ ਜੀ। ਤੇ ਬਾਕੀ ਟਰੈਕਟਰ ਬਾਈ ਆਪਣੇ ਜਿਹੜੀ ਏਜੰਸੀਆਂ 'ਚ ਖੜੇ ਨੇ। ਹਾਂ ਬਾਈ, ਕਿਆ ਕਿਹੜਾ ਜੌਂਡੀਅਰ? ਆਹ ਸੋਨਾਲਿਕਾ, ਹਾਂ ਕੱਟ ਲਿਆ ਤੁਸੀਂ ਵਿੱਚ। ਆਦੇ ਬਾਈ ਹੈਪੀ ਬਾਈ ਕਹਿੰਦਾ ਆਹ ਵਿੱਚ ਕੱਟ ਲਿਆ। ਇਹ ਟਰੈਕਟਰ ਨਵਾਂ ਹੀ ਖੜਾ ਬਾਈ ਇਹਨਾਂ ਦਾ। ਤੇ ਬਾਕੀ ਠੀਕ ਹੈ ਜੀ, ਟਰੈਕਟਰ ਲਾਈ ਆਪਾਂ ਵੀ ਅੰਦਰ, ਤਕਰੀਬਨ 5 ਵਜੇ ਅੰਦਰ ਲਾਉਣ ਲੱਗਦੇ ਆ ਬਾਈ, ਤਾਂ ਅੱਧਾ ਘੰਟਾ ਲੱਗ ਜਾਂਦਾ। ਟੋਟਲ 10-11 ਟਰੈਕਟਰ ਨੇ। ਠੀਕ ਹੈ ਜੀ। ਬੰਦਾ ਸਾਡੇ ਕੋਲ ਕੋਈ ਨਹੀਂ ਹੈਗਾ, ਇਕੱਲਾ ਹੀ ਆ ਲਾਉਣੇ ਵਾਲਾ ਅੱਜ ਮੈਂ। ਤੇ ਆਪਣੇ ਕੋਲ ਬਾਈ ਹੁਣ ਜਿੰਨਾ ਵੀ ਸਟਾਕ ਆ ਸਾਰਾ ਨਵੇਂ ਟਰੈਕਟਰਾਂ ਦੀ ਹੈ। ਕਈ ਮੈਨੂੰ ਹਜੇ ਪੁੱਛੇ ਨੇ ਬਾਈ ਤੁਹਾਡੇ ਕੋਲ ਪੁਰਾਣੇ ਰੇਟ ਵਾਲਾ ਹੈਗਾ ਕੋਈ ਘੱਟ ਰੇਟ 'ਚ? ਹੁਣ ਜਿੰਨੇ ਵੀ ਟਰੈਕਟਰ ਆਪਣੇ ਕੋਲ ਸਾਰੇ ਹੀ ਇਸ ਵਾਰ ਆਪਣੇ ਸਾਰੇ ਬੜੇ ਟਰੈਕਟਰ ਮੰਗਾਏ ਨੇ, 30 60, 30 55। ਠੀਕ ਹੈ ਜੀ। ਤੇ ਪੁਰਾਣੇ ਮਾਡਲ ਵਾਲਾ ਆਪਣੇ ਕੋਲ 2024 ਵਾਲਾ ਫਿਲਹਾਲ ਕੋਈ ਟਰੈਕਟਰ ਨਹੀਂ ਹੈਗਾ, ਸਾਰੇ ਨਵਾਂ ਹੀ ਆ।
ਤੇ ਜੇ ਕਿਸੇ ਨੇ ਇੰਡੋ ਫਾਰਮ ਲੈਣਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ, ਨੰਬਰ ਸਾਹਮਣੇ ਚੱਲਦੇ ਆ ਸਕਰੀਨ ਤੇ। ਬਾਕੀ ਨੰਬਰ ਬਾਈ ਹੁਣ ਮੈਂ ਮਾਮੇ ਦੀ ਦਿੰਦਾ, ਜਿੰਨੇ ਵੀ ਨਵੇਂ ਟਰੈਕਟਰ ਹੁੰਦੇ ਆਪਣੇ, ਕਿਉਂਕਿ ਮੇਰੇ ਤੇ ਬਹੁਤ ਕਾਲਾਂ ਬਾਈ ਅਟੈਂਡ ਨਹੀਂ ਹੁੰਦੀਆਂ, ਫਿਰ ਮੈਨੂੰ ਲੋਕ ਗਾਲਾਂ ਕੱਢੀ ਜਾਂਦੇ ਆ ਵੀ ਬਾਈ ਤੂੰ ਵੀਡੀਓ ਬਣਾ ਕੇ ਐਂ ਬੋਲਦਾ, ਐਂ ਬੋਲਦਾ, ਫੋਨ ਤੂੰ ਚੱਕਦਾ ਨਹੀਂ, ਠੀਕ ਹੈ ਜੀ। ਤਾਂ ਕਰਕੇ ਹੁਣ ਮੈਂ ਨੰਬਰ ਦੋ ਤਿੰਨ ਜਣਿਆਂ ਦੇ ਪਾਉਣ ਲੱਗ ਗਿਆ ਸਾਰੇ ਬੰਦਿਆਂ ਦੇ, ਵੀ ਸਾਰਿਆਂ ਨੂੰ ਪਤਾ ਲੱਗੇ ਵੀ ਫੋਨ ਕਿੰਨੇ ਆਉਂਦੇ ਆ, ਠੀਕ ਹੈ ਜੀ। ਚਲੋ ਪਤਾ ਲੱਗਣ ਵਾਲੀ ਤਾਂ ਕੋਈ ਗੱਲ ਨਹੀਂ, ਵੈਸੇ ਆਪਾਂ ਜਦੋਂ ਨੰਬਰ ਹੋਰ ਦਾ ਪਾ ਦੇਣਾ, ਫਿਰ ਫੋਨ ਸਭ ਦੇ ਚੱਕ ਹੋ ਜਾਂਦੇ, ਗੱਲ ਹੋਰ ਕੁਛ ਨਹੀਂ ਜੀ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਆਪਾਂ ਮਿਲਦੇ ਹਾਂ ਤੁਹਾਨੂੰ ਹੋਰ ਕਿਸੇ ਨਵੀਂ ਵੀਡੀਓ 'ਚ। ਤੇ ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਤੇ ਧੰਨਵਾਦ ਸਾਰਿਆਂ ਦਾ ਜੀ।